ਅੱਜ ਅਸੀਂ ਯੂਟਿਊਬ ਚੈਨਲ ਤੇ ਲਾਈਵ ਹੋਏ ਹਾਂ, ਇੱਕ ਤੁਹਾਨੂੰ ਖਾਸ ਜਾਣਕਾਰੀ ਦੇਣੀ ਸੀਗੀ। ਸੋ ਇੱਕ ਵਾਰ ਦੋਸਤ ਜੁੜ ਜਾਣ, ਫਿਰ ਕਰਦੇ ਹਾਂ ਗੱਲਬਾਤ। ਉਨੀ ਦੇਰ ਤਸਵੀਰਾਂ ਦਿਖਾ ਦਿੰਦੇ ਹਾਂ ਖੇਤਾਂ ਦੀਆਂ। ਜਾਣਕਾਰੀ ਇੱਕ ਤੁਹਾਨੂੰ ਖਾਸ ਦੇਣੀ ਹੈ, ਇੱਕ ਵਾਰੀ ਦੋਸਤ ਜੁੜ ਜਾਣ। ਜਿਨ੍ਹਾਂ ਦੇ ਸੈੱਲ ਘਟਦੇ ਆ, ਸੈੱਲਾਂ ਦੀ ਇੱਕ ਆਪਾਂ ਦੇਸੀ ਫਾਰਮੂਲਾ ਤੁਹਾਨੂੰ ਜੋ ਖੇਤਾਂ ਵਿੱਚ ਕਣਕ ਦੇ ਸੀਜ਼ਨ ਵਿੱਚ ਆਮ ਹੀ ਮਿਲਦਾ ਹੈ, ਆਮ ਹੀ ਵੱਟਾਂ ਬੰਨਿਆਂ ਤੇ ਖਾਲਿਆਂ ਤੇ ਦੇਖਣ ਨੂੰ ਮਿਲਦਾ ਹੈ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿਆਂਗੇ। ਜਿਨ੍ਹਾਂ ਦੇ ਸੈੱਲ ਘਟੇ ਆ, ਸਿਰਫ 3-4 ਦਿਨਾਂ ਵਿੱਚ ਸੈੱਲ ਪੂਰੇ ਹੋ ਜਾਂਦੇ ਆ। ਬਸ ਬਣੇ ਰਹੋ, ਬਸ 1-2 ਮਿੰਟਾਂ ਬਾਅਦ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਇੱਕ ਖਾਸ, ਜੋ ਕਿ ਇਸ ਟਾਈਮ ਪੌਦਾ ਹੁੰਦਾ ਹੈ ਖੇਤਾਂ ਵਿੱਚ, ਕਣਕਾਂ ਦੇ ਸੀਜ਼ਨ ਖਾਸ ਕਰਕੇ ਜ਼ਿਆਦਾ ਹੁੰਦਾ ਹੈ ਉਹ। ਸੋ ਜਿਨ੍ਹਾਂ ਦੋਸਤਾਂ ਦੇ ਸੈੱਲ ਜਿਨ੍ਹਾਂ ਦੇ ਘਟੇ ਆ, ਸਿਰਫ 3-4 ਦਿਨ ਵਿੱਚ ਸੈੱਲ ਪੂਰੇ ਹੋ ਜਾਂਦੇ ਆ। ਸੋ ਦੋਸਤੋ, ਹੁਣ ਪਹੁੰਚ ਚੁੱਕੇ ਆਪਾਂ ਉਸ ਪੌਦੇ ਦੇ ਕੋਲੇ, ਤੁਹਾਨੂੰ ਤਸਵੀਰਾਂ ਦਿਖਾਉਣੇ ਆ ਉਹਦੀਆਂ। ਇਸ ਟਾਈਮ ਫਲ ਵੀ ਬਹੁਤ ਲੱਗਿਆ ਆਇਆ ਦੋਸਤੋ। ਇਹਦਾ ਨਾਮ ਆ, ਜਿਸ ਤਰ੍ਹਾਂ ਇਸ ਟਾਈਮ ਪੂਰਾ ਪੱਕ ਕੇ ਤਿਆਰ ਹੋ ਜਾਂਦਾ ਹੈ। ਇਹਨੂੰ ਉਰਦੂ ਚ ਮਕੋ ਕਹਿੰਦੇ ਆ ਤੇ ਪੰਜਾਬੀ ਚ ਇਹਨੂੰ ਪੀਲਾਂ ਕਹਿੰਦੇ ਆ। ਇਹਨਾਂ ਦਾ ਦਿਨ ਵਿੱਚ ਦੋ ਵਾਰ 50-50 ਗ੍ਰਾਮ ਪੀਲਾਂ ਖਾਣ ਨਾਲ 4 ਦਿਨਾਂ ਵਿੱਚ ਜਿੰਨੇ ਮਰਜ਼ੀ ਸੈੱਲ 50,000 ਤੱਕਨ ਥੱਲੇ ਹੋਣ, 3 ਦਿਨਾਂ ਵਿੱਚ 3 ਲੱਖ ਤੋਂ ਉੱਪਰ ਸੈੱਲ ਹੋ ਜਾਂਦੇ ਆ, ਜਿਨ੍ਹਾਂ ਦੇ ਸੈੱਲ ਘਟਦੇ ਆ। ਇਹ ਹੈ ਪੀਲਾਂ। ਕਿਤੇ ਕੁਝ ਇਲਾਕਿਆਂ ਵਿੱਚ ਇਹ ਲਾਲ ਹੁੰਦੀਆਂ, ਲੇਕਿਨ Fazilka ਫਿਰੋਜ਼ਪੁਰ ਏਰੀਆ ਵਿੱਚ ਇਹਨਾਂ ਦਾ ਬਲੈਕ ਰੰਗ ਹੁੰਦਾ, ਕਾਲੇ ਰੰਗ ਦੀਆਂ ਹੁੰਦੀਆਂ। ਸੋ ਤੁਹਾਨੂੰ ਦਿਖਾ ਰਿਹਾ, ਬਹੁਤ ਫਲ ਲੱਗਿਆ ਹੈ।
ਇਹ ਕਿਤੋਂ ਵੀ ਮਿਲਣ, ਕਣਕ ਦੇ ਸੀਜ਼ਨ 'ਚ ਜ਼ਿਆਦਾ ਹੁੰਦੀਆਂ। 3 ਦਿਨ ਇਹਨਾਂ ਨੂੰ ਤੋੜ ਕੇ 50-50 ਗ੍ਰਾਮ ਸਾਫ਼ ਕਰਕੇ ਲੈਣ ਨਾਲ ਸੈੱਲ ਪੂਰੇ ਹੋ ਜਾਂਦੇ ਆ। ਬਹੁਤ ਹੀ ਦੇਸੀ ਵਧੀਆ ਜ਼ਬਰਦਸਤ ਫਾਰਮੂਲਾ, ਜਿਹਦੇ ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਇਹਨੂੰ ਮਕੋ ਵੀ ਕਹਿ ਦਿੰਦੇ ਆ ਉਰਦੂ ਵਿੱਚ ਤੇ ਪੰਜਾਬੀ ਵਿੱਚ ਪੀਲਾਂ। ਕਿਤੇ ਕੁਝ ਇਲਾਕਿਆਂ ਵਿੱਚ ਲਾਲ ਰੰਗ ਦੀਆਂ ਹੁੰਦੀਆਂ, ਕੁਝ ਇਲਾਕਿਆਂ ਵਿੱਚ ਇਹ ਬਲੈਕ ਕਲਰ ਦੀਆਂ ਹੁੰਦੀਆਂ। ਖਾਣ ਨੂੰ ਵੀ ਬਹੁਤ ਸਵਾਦਿਸ਼ਟ ਹੁੰਦੀਆਂ, ਮਿੱਠੀਆਂ ਹੁੰਦੀਆਂ। ਸੋ ਇਹਨਾਂ ਦਾ ਹੁਣ ਰੁੱਤ ਪੱਕ ਕੇ ਤਿਆਰ ਹੋ ਚੁੱਕੀਆਂ, ਦਿਖਾ ਦਿੰਦੇ ਤੁਹਾਨੂੰ। ਇਹ ਦਿਨ ਵਿੱਚ ਦੋ ਵਾਰ 50-50 ਗ੍ਰਾਮ ਲੈਣ ਨਾਲ ਸਿਰਫ 4 ਦਿਨ ਵਿੱਚ ਜਿੰਨੇ ਮਰਜ਼ੀ ਸੈੱਲ ਘੱਟ ਹੋਣ, ਇਹ ਪੂਰੇ ਕਰ ਦਿੰਦੀਆਂ। ਦੇਸੀ ਹੈ। ਜੇਕਰ ਇਹਨਾਂ ਦੇ ਪੱਤੇ ਰਗੜ ਕੇ, ਕੋਮਲ ਪੱਤੇ ਤੋੜ ਕੇ ਇਸ ਤਰ੍ਹਾਂ ਦੇ, ਜੇ ਕਿਤੇ ਪੱਕੀਆਂ ਨਾ ਮਿਲਣ ਤਾਂ ਇਸ ਤਰ੍ਹਾਂ ਦੇ ਪੱਤੇ ਵੀ ਇਹਨਾਂ ਦੇ ਪੀਹ ਕੇ ਸ਼ਰਬਤ ਬਣਾ ਕੇ 3 ਦਿਨ ਪੀਣ ਨਾਲ ਸੈੱਲ ਪੂਰੇ ਹੋ ਜਾਂਦੇ ਆ। ਇਹ ਤੁਹਾਨੂੰ ਇੱਕ ਜਾਣਕਾਰੀ ਦੇ ਰਿਹਾ ਜੋ ਖੇਤਾਂ ਵਿੱਚ ਫ੍ਰੀ ਦੀ ਦਵਾਈ ਹੈ। ਕਿਤੇ ਘੀ ਵੀ ਖਾਣ ਦੀ ਜ਼ਰੂਰਤ ਨਹੀਂ, ਬੱਕਰੀਆਂ ਦਾ ਦੁੱਧ ਪੀਣ ਦੀ ਜ਼ਰੂਰਤ ਨਹੀਂ, ਕੋਈ ਮਹਿੰਗੀਆਂ ਦਵਾਈਆਂ ਦੀ, ਕੋਈ ਟੀਕੇ ਜਾਂ ਬੋਤਲਾਂ ਲਵਾਉਣ ਦੀ ਜ਼ਰੂਰਤ ਨਹੀਂ। ਸਿਰਫ ਇਹਦੇ ਨਾਲ ਹੀ ਸੈੱਲ ਪੂਰੇ ਹੋ ਜਾਂਦੇ ਆ। ਇੱਕ ਵਾਰੀ ਇਹ ਫਾਰਮੂਲਾ ਵਰਤ ਕੇ ਦੇਖੋ, ਇਹਦੇ ਰਿਜ਼ਲਟ ਬਹੁਤ ਵਧੀਆ। ਮੈਂ ਖੁਦ ਇਹ ਫਾਰਮੂਲਾ ਵਰਤ ਕੇ ਦੇਖਿਆ। ਸੋ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਮਕੋ ਪੀਲਾਂ ਦੀਆਂ, ਜੋ ਬਲੈਕ ਕਲਰ ਦੀਆਂ ਹੁੰਦੀਆਂ। ਸੋ ਜਿਨ੍ਹਾਂ ਦੋਸਤਾਂ ਦੇ ਸੈੱਲ ਘੱਟ ਹੋਣ, ਇਹ ਫਾਰਮੂਲਾ ਵਰਤ ਸਕਦੇ ਹੋ। ਇੱਧਰ ਕਣਕਾਂ ਤੁਹਾਨੂੰ ਦਿਖਾ ਦੇਣੇ, ਕਣਕਾਂ ਦੀਆਂ ਤਸਵੀਰਾਂ। ਇਸ ਤਰ੍ਹਾਂ ਤੋੜ ਕੇ ਇਹਨਾਂ ਦਾ ਤਕਰੀਬਨ ਵਜ਼ਨ 50 ਗ੍ਰਾਮ ਲੈ ਕੇ ਦਿਨ ਵਿੱਚ ਦੋ ਵਾਰ ਇਹਨਾਂ ਨੂੰ ਖਾਣਾ ਹੈ। ਇਹਦੇ ਨਾਲ ਸੈੱਲ ਪੂਰੇ ਹੋ ਜਾਂਦੇ ਆ। ਖੁਦ ਮੈਂ ਆਪਣੇ ਆਪ ਫਾਰਮੂਲਾ ਵਰਤਿਆ, ਤੋੜ ਕੇ ਤੁਹਾਨੂੰ ਦਿਖਾਉਣੇ ਆ। ਸੋ ਦੋਸਤੋ, ਇਸ ਤਰ੍ਹਾਂ ਦੇ ਹੋਣਗੀਆਂ ਪੀਲਾਂ, ਪੀਲੂ ਵੀ ਕਹਿੰਦੇ ਆ, ਮਕੋ ਵੀ ਇਹਨੂੰ ਕਹਿੰਦੇ ਆ। ਕੁਝ ਇਲਾਕਿਆਂ ਵਿੱਚ ਇਹਦਾ ਕਲਰ ਰੈੱਡ, ਲਾਲ ਹੁੰਦਾ, ਕੁਝ ਇਲਾਕਿਆਂ ਵਿੱਚ ਇਹਦਾ ਕਲਰ ਬਲੈਕ ਹੁੰਦਾ ਹੈ। ਦੇਖ ਸਕਦੇ ਹੋ ਤਸਵੀਰਾਂ ਵਿੱਚ। ਸੋ ਇਹਦੇ ਖਾਣ ਨਾਲ ਸੈੱਲ ਪੂਰੇ ਹੁੰਦੇ ਆ। ਕੁਦਰਤੀ ਚੀਜ਼ ਹੈ, ਕੁਦਰਤੀ ਜੜੀ ਬੂਟੀ ਹੈ। ਖਾਣ ਨੂੰ ਬਹੁਤ ਸਵਾਦਿਸ਼ਟ ਹੁੰਦੀ ਆ। ਸੋ ਧੰਨਵਾਦ ਸਾਥੀਓ।